ਜੀ ਇਹ ਉਹੀ ਸਥਾਨ ਹੈ ਜਿੱਥੇ ਗਰਮ ਚਸ਼ਮਾ ਹੈਗਾ ਗਰਮ ਪਾਣੀ ਦਾ। ਦੇਖੋ ਗੁਰਦੁਆਰਾ ਸਾਹਿਬ ਵਾਲਿਆਂ ਵੱਲੋਂ ਇਹ ਪਕਵਾਨ ਬਣਾਏ ਜਾ ਰਹੇ ਨੇ, ਦਾਲ ਚਾਵਲ ਬੰਨ੍ਹ ਕੇ ਰੱਖੇ ਹੋਏ ਨੇ ਦੇਗਵਰ ਦੇ ਵਿੱਚ, ਠੀਕ ਹੈ, ਇਸ ਤਰ੍ਹਾਂ। ਤੇ ਸੰਗਤ ਚਾਵਲ ਪਕਾ ਰਹੀ ਹੈ, ਕੋਟਲੀ ਦੇ ਵਿੱਚ ਚਣੇ ਪਕਾ ਰਹੇ ਨੇ। ਇਹ ਦੇਖੋ ਇਹ ਵੀ ਭੈਣ ਇੱਕ ਚਣੇ ਪਕਾ ਰਹੀ ਹੈ। ਕੋਈ 10 ਤੋਂ 15 ਮਿੰਟ ਲੱਗਦੇ ਨੇ, ਇਹ ਚਣੇ ਪੱਕ ਜਾਂਦੇ ਨੇ, ਉਬਲ ਜਾਂਦੇ ਨੇ। ਇਹ ਮੰਦਿਰ ਹੈਗਾ ਜੀ ਸ਼ਿਵ ਜੀ ਦਾ, ਮਨੀਕਰਨ ਸਾਹਿਬ। ਸਾਰਾ ਪਕਵਾਨ ਇੱਥੇ
दो वीडियोस चल रही है इसके अंदर।
ਚਾਵਲ ਤੇ ਦਾਲ ਜਿਹੜੀ ਹੈ ਉਹ ਇਸ ਤਰ੍ਹਾਂ ਬਣਾਈ ਜਾਂਦੀ ਹੈ ਇੱਥੇ। ਇਹ ਦੇਖੋ ਸਾਰੇ ਬਰਤਨ ਨੇ। ਦੇਖੋ ਜੀ ਗਰਮ ਪਾਣੀ ਦਾ ਚਸ਼ਮਾ। ਇਹਦੇ ਵਿੱਚ ਕੀ ਪਕਾ ਰਹੇ ਹੋ? ਚਣੇ? चने पका रहे हो? क्या है? चावल?
हाँ, चावल चावल।
चावल, ओके। ये अलग वाला है, वहाँ पे दाल पका रहे हैं ना, चावल और दाल।
देर लगेगी।
कितना टाइम लगेगा?
वो तो बोले 20 मिनट।
20 मिनट में चावल, आधा घंटे में चने। ओके, ठीक है जी। अभी तुम आधा घंटा जहाँ बैठने वाली हो। ਪਾਣੀ ਬਹੁਤ ਗਰਮ, ਪੂਰਾ ਰਿੱਝ ਰਿਹਾ। ਦੇਖੋ ਜੀ, ਜੇ ਇਤਿਹਾਸਕ ਮੰਦਿਰ ਹੈ ਤੇ ਇਹ ਰਿਹਾ ਇਤਿਹਾਸਿਕ ਮੰਦਿਰ ਦਾ ਇਤਿਹਾਸ। ਤੁਸੀਂ ਵੀਡੀਓ ਨੂੰ ਰੋਕ ਕੇ ਤੇ ਇਹਨੂੰ ਪੜ੍ਹ ਸਕਦੇ ਹੋ। मंदिर के दर्शन करते हैं जी।
ये फोन चढ़ाने के लिए ले आए।
चढ़ा देंगे, <laughs> चढ़ा देते हैं।
चलिए चलिए, जय शंकर।
ਦੇਖੋ ਜੀ, ਅਸੀਂ ਵੀ ਇੱਥੇ ਚਣੇ ਪਕਾਉਣ ਵਾਸਤੇ ਬੰਨ੍ਹ ਦਿੱਤੇ ਨੇ। ਉਹ ਦੇਖੋ ਪਾਣੀ ਦੇ ਵਿੱਚ ਰਿੱਝ ਰਹੇ ਨੇ ਪੂਰੀ ਤਰ੍ਹਾਂ। ਦੇਖੋ ਪਾਣੀ ਕਿੰਨਾ ਗਰਮ ਹੈ। ਕਈ ਜਗ੍ਹਾ ਤੇ ਪੱਥਰ ਇੰਨਾ ਗਰਮ ਹੈ ਕਿ ਪੈਰ ਨਹੀਂ ਰੱਖਿਆ ਜਾਂਦਾ। ਕਈ ਜਗ੍ਹਾ ਤੇ ਬਹੁਤ ਜ਼ਿਆਦਾ ਠੰਡਾ ਹੈ।
ਅਸੀਂ ਪਹੁੰਚੇ ਹਾਂ ਜੀ ਮਨੀਕਰਨ ਸਾਹਿਬ, ਗੁਰਦੁਆਰਾ ਮਨੀਕਰਨ। ਰਾਤ ਨੂੰ ਆਰਤੀ ਹੋਵੇਗੀ ਜੀ 8:30 ਵਜੇ। ਇਸ ਟਾਈਮ ਅਸੀਂ ਆਏ ਸੀ ਮੰਦਿਰ ਦੇ ਵਿੱਚ। ਗੁਰਦੁਆਰਾ ਸਾਹਿਬ ਦੇ ਨਾਲ ਹੀ ਮੰਦਿਰ ਹੈ ਜੀ। ਅੱਛਾ, ਇਹ ਦੇਖੋ ਜੀ, ਇਹ ਹੈਗੀ ਨਾਲ ਹੀ ਪਾਰਵਤੀ ਨਦੀ। ਦੇਖੋ ਪਹਾੜ, ਬਹੁਤ ਸੋਹਣਾ ਮੌਸਮ ਹੈ ਇੱਥੇ ਠੰਡਾ। ਔਰ ਗੁਰਦੁਆਰਾ ਸਾਹਿਬ ਹੈ ਇੱਥੇ, ਵਿੱਚੇ ਰੂਮ ਮਿਲ ਜਾਂਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ, ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈ। ਬਹੁਤ ਵਧੀਆ ਰੂਮ ਨੇ ਇੱਥੇ ਵੀ। ਜੇਕਰ ਤੁਸੀਂ ਕੋਈ ਬਾਹਰ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਮਿਲ ਜਾਂਦੇ ਨੇ ਰੂਮ। ਠੀਕ ਹੈ, ਆਹ ਦੇਖੋ ਕਿਸ ਤਰ੍ਹਾਂ ਪਾਣੀ ਗਰਮ ਭਾਫਾਂ ਛੱਡ ਰਿਹਾ, ਕਿਤੇ ਕਿਤੇ ਗਰਮ ਨਿਕਲ ਰਿਹਾ ਉੱਥੋਂ, ਬਾਕੀ ਸਾਰਾ ਠੰਡਾ। जी से हैं, नंदी जी हैं।
हाँ, नंदी जी हैं, भोले बाबा के आज की भाषा में कहें सेक्रेटरी साहब हैं।
अच्छा। अच्छा, हाँ,
इनके पास एप्लीकेशन दे दो, ये पहुंचा देंगे महादेव।
ठीक है, इनके कान में आप जो भी बोलोगे।
हाँ हाँ जी जी, आपकी विश रहेगी ना। हाँ, सुनाइए इनको।
ओके ओके, अच्छा अच्छा, ठीक है जी, ओके। ये है जी शिव जी उन्होंने नंदी जी कहते इनके कान में जो भी बोलो सब पूर्ण होता है। ਦੇਖੋ ਬਾਈ ਜੀ ਬੋਲ ਰਹੇ ਨੇ। ਇਹ ਗਰਮ ਪਾਣੀ ਦਾ ਚਸ਼ਮਾ ਹੈ ਜੀ ਸਾਧ ਸੰਗਤ ਜੀ। ਇੱਥੇ ਗੁਰੂ ਨਾਨਕ ਦੇਵ ਜੀ ਦੇ ਬਚਨ ਹੋਏ ਨੇ ਮਰਦਾਨਾ ਜੀ ਦੇ ਨਾਲ। ਮਰਦਾਨਾ ਜੀ ਨੇ ਕਿਹਾ ਕਿ ਬਾਬਾ ਜੀ ਭੁੱਖ ਲੱਗੀ ਹੈ ਤੇ ਫੁਲਕਾ ਬਣਾਈਏ। ਬਾਬਾ ਜੀ ਨੇ ਕਿਹਾ ਕਿ ਫੁਲਕੇ ਪਕਾਓ ਤੇ ਪਾਣੀ ਵਿੱਚ ਸਿੱਟ ਕੇ ਪਕਾ ਲਓ। ਠੀਕ ਹੈ, ਉਹਨਾਂ ਨੇ ਪਕਾਏ ਪਰ ਫੁਲਕੇ ਬਣੇ ਨਹੀਂ। ਫਿਰ ਗੁਰੂ ਨਾਨਕ ਦੇਵ ਜੀ ਕਹਿੰਦੇ ਮਰਦਾਨਿਆ, ਸਤਿਗੁਰਾਂ ਦੇ ਨਾਂ ਦਾ ਵੀ ਕੋਈ ਕੱਢਿਆ ਪਰਮਾਤਮਾ ਦੇ ਨਾਂ ਦਾ ਫੁਲਕਾ? ਕਹਿੰਦੇ ਨਹੀਂ। ਕਹਿੰਦੇ ਵੇਲ ਕੇ ਫਿਰ ਪਹਿਲਾਂ ਫੁਲਕਾ ਗੁਰਾਂ ਦੇ ਨਾਂ ਦਾ ਕੱਢੋ, ਅਕਾਲ ਪੁਰਖ ਦੇ ਨਾਂ ਦਾ। ਫਿਰ ਉਹਨਾਂ ਨੇ ਫੁਲਕਾ ਕੱਢਿਆ। ਜਿੰਨੇ ਵੀ ਫੁਲਕੇ ਉਹਨਾਂ ਨੇ ਪਾਏ, ਫਿਰ ਸਾਰੇ ਫੁਲਕੇ ਫੁੱਲ ਕੇ ਉੱਪਰ ਆ ਗਏ ਸੀਗੇ। ਤੇ ਬਾਕੀ ਜੇਕਰ ਮੇਰੇ ਤੋਂ ਕੋਈ ਭੁੱਲ ਹੋ ਗਈ ਹੋਵੇ ਇਤਿਹਾਸ ਦੱਸਣ ਵਿੱਚ ਤੇ ਉਹਦੇ ਲਈ ਮੈਂ ਮਾਫੀ ਚਾਹੁੰਦੀ ਹਾਂ। ਠੀਕ ਹੈ ਜੀ, ਦੇਖੋ ਪਾਣੀ ਦਾ ਚਸ਼ਮਾ ਗਰਮ, ਇਹ ਚਾਵਲ ਬਣ ਰਹੇ ਨੇ, ਦਾਲ ਬਣ ਰਹੀ ਹੈ।
ਬਸ ਬਸ।
<laughs> ਹੋ ਗਏ। ਸਰਦਾਰ ਸਾਹਿਬ ਚਣੇ ਪਕਾਉਣ ਡੇ।
ਦਿਖਾਇਓ ਚਣੇ। 30 ਮਿੰਟ ਲੱਗਦੇ ਚਣੇ ਪੱਕਣ ਨੂੰ।
ਇੱਥੇ ਖੋਲ ਲੈਣੇ ਆ।
ਅਜੇ ਹੋਰ
ਗਰਮ ਹੋਣੇ ਆ।
ਹੋ ਗਏ ਆ।
ਹੂੰ। ਹੋਏ ਪਰ ਇੰਨੇ ਨੀ।
ਟਾਈਮ ਥੋੜਾ ਲਾਇਆ ਤੁਸੀਂ।